ਜੇਕਰ ਤੁਸੀਂ ਵੀ ਬਿਜਲੀ ਦਾ ਫਾਇਦਾ ਕਰਾਉਣ ਵਾਸਤੇ ਇੱਕ ਕਮਰੇ ਦੇ ਵਿੱਚ AC ਲਗਾ ਕੇ ਸਾਰਾ ਟੱਬਰ ਸੌਂ ਜਾਂਦੇ ਹੋ ਤਾਂ ਇਹ ਖਬਰ ਤੁਹਾਡੇ ਲਈ ਬੇਹੱਦ ਕੰਮ ਦੀ ਰਹਿਣ ਵਾਲੀ ਹੈ। ਦੇਖਿਓ ਕਿਤੇ ਬਿਜਲੀ ਬਚਾਉਣ ਦੇ ਚੱਕਰਾਂ ਦੇ ਵਿੱਚ ਤੁਸੀਂ ਆਪਣੇ ਘਰ ਦਾ ਕੁੰਡਾ ਨਾ ਕਰਵਾ ਲਿਓ, ਕਿਉਂਕਿ ਜੋ ਇਸ ਪਰਿਵਾਰ ਦੇ ਨਾਲ ਹੋਇਆ, ਪਰਿਵਾਰ ਨੂੰ ਬੜਾ ਪਛਤਾਵਾ ਹੋ ਰਿਹਾ ਹੈ। ਮਾਮਲਾ ਸੁਨਾਮ ਦੇ ਪਿੰਡ ਨਮੋਲ ਤੋਂ ਸਾਹਮਣੇ ਆਇਆ, ਜਿੱਥੇ ਕਿ ਚੋਰਾਂ ਦੇ ਵੱਲੋਂ ਇੱਕੋ ਘਰ ਨੂੰ ਨਿਸ਼ਾਨਾ ਬਣਾਉਂਦੇ ਹੋਏ ਵੱਡੀ ਚੋਰੀ ਕੀਤੀ ਹੈ, ਜਿੱਥੇ ਕਿ ਇੱਥੇ ਲਗਭਗ ਕਰੋੜ ਦਾ ਸੋਨਾ ਤੇ 2,35,000 ਦੀ ਨਕਦੀ ਚੋਰੀ ਹੋ ਗਈ। ਚੋਰੀ ਦੀ ਘਟਨਾ ਸਮੇਂ ਪਰਿਵਾਰ ਇੱਕੋ ਕਮਰੇ ਦੇ ਵਿੱਚ AC ਲਗਾ ਕੇ ਸੁੱਤਾ ਪਿਆ ਸੀ ਤੇ ਦੂਸਰੇ ਕਮਰੇ ਦੇ ਵਿੱਚ ਜਿੱਥੇ ਅਲਮਾਰੀਆਂ ਪਈਆਂ ਸੀ, ਚੋਰਾਂ ਨੇ ਵੜ ਕੇ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਜਦੋਂ ਤੱਕ ਪਰਿਵਾਰ ਨੇ ਉੱਠ ਕੇ ਦੇਖਿਆ ਤਾਂ ਉਦੋਂ ਤੱਕ ਚੋਰ ਆਪਣਾ ਕੰਮ ਕਰ ਗਏ ਸੀ ਤੇ ਸਾਰਾ ਉੱਥੋਂ ਪੈਸਾ ਲੁੱਟ ਕੇ ਫਰਾਰ ਹੋ ਗਏ, ਜਿਸ ਤੋਂ ਬਾਅਦ ਹੁਣ ਪਰਿਵਾਰ ਦੇ ਵੱਲੋਂ ਜਲਦ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।
ਇਹ ਮੇਰੇ ਚਾਚਾ ਜੀ ਲੱਗਦੇ ਨੇ ਭੋਲਾ ਸਿੰਘ ਨੰਬਰਦਾਰ, ਅਤੇ ਇਹਨਾਂ ਨੂੰ ਰਾਤੀ ਕਹਿੰਦੇ ਵੀ ਚੋਰੀ ਹੋ ਗਈ, ਸਾਨੂੰ ਸਵੇਰੇ ਪਤਾ ਲੱਗਿਆ।
ਹੂੰ। ਹੂੰ।
ਅਤੇ ਫਿਰ ਇੱਥੇ ਸਾਰੇ ਜਣੇ ਜਿੰਨੇ ਪਿੰਡ ਦੇ ਲੋਕ ਨੇ, ਪੁਲਿਸ ਪ੍ਰਸ਼ਾਸਨ ਸਭ ਇੱਥੇ ਆਇਆ ਅਤੇ ਉਹਦੀ ਇਨਕੁਆਇਰੀ ਚੱਲ ਰਹੀ ਹੈ।
ਹੂੰ। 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 ਕਿਵੇਂ ਚੋਰੀ ਹੋਈ ਹੈ? ਚੋਰ ਕਿੱਥੋਂ ਦੀ ਐਂਟਰ ਹੋਏ ਨੇ, ਕੁਛ ਪਤਾ ਲੱਗਿਆ ਹੈਗਾ?
ਚੋਰ ਇੱਥੋਂ ਦੀ ਨਵੀਂ ਜਿਹੜਾ ਮਕਾਨ ਬਣ ਰਿਹਾ ਹੈ, ਇਹਦੇ ਨਾਲ ਪੁਰਾਣਾ ਅਟੈਚ ਆ, ਇਹਦੇ ਉੱਪਰ ਛੱਤ ਉੱਪਰ ਦੀ ਚੜ੍ਹ ਕੇ ਅੰਦਰ ਦੀ ਪੌੜੀ ਉਤਰ ਗਏ ਨੇ।
ਹੂੰ। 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 ਤਾਂ ਕਿੰਨਾ ਕੀ ਕੁਛ ਚੋਰੀ ਹੋਇਆ, ਕਿੰਨੀਆਂ ਅਲਮਾਰੀਆਂ 'ਚ ਹੋਇਆ?
ਜਾਣੀ 90-92 ਤੋਲੇ ਸੋਨੇ ਦੇ ਨੇ ਅਤੇ ਦੋ ਦੋ ਪੇਟੀਆਂ, ਤਿੰਨ ਅਲਮਾਰੀਆਂ ਸੀ ਇਹਨਾਂ ਦੀ, ਜਿਹੜੇ ਕਿ ਸਾਰੇ ਕਮਰਿਆਂ ਦੇ ਵਿੱਚ ਫਰੋਲਾ ਫਰਾਲੀ ਕਰੀ ਆ ਅਤੇ ਸੋਨਾ ਲੈ ਗਏ।
ਹੂੰ। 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 ਠੀਕ ਹੈ।
ਕੁਛ ਨਗਦ ਪੇਮੈਂਟ ਵੀ ਸੀ, 2,35,000 ਰੁਪਏ ਵਾਂਗੂ ਸਾਰਾ ਵਿੱਚ ਹੀ ਪਰਿਵਾਰ ਦਾ ਸੀ ਜਿਹੜਾ।
ਠੀਕ ਹੈ। ਹੂੰ। ਹੂੰ। ਠੀਕ ਹੈ। ਤਾਂ ਹੁਣ ਘਰ ਦੇ ਵਿੱਚ ਕੌਣ ਕੌਣ ਰਹਿੰਦੇ ਨੇਗੇ? ਜਦੋਂ ਚੋਰੀ ਹੋਈ ਸੀ ਤਾਂ ਉਦੋਂ ਕੌਣ ਸੀਗਾ?
ਇੱਥੇ ਆਪ ਹੀ ਸੀ ਚਾਚਾ ਜੀ ਅਤੇ ਸਾਡੀ ਚਾਚੀ ਜੀ ਅਤੇ ਇੱਕ ਇਹਨਾਂ ਦੀ ਨੂੰਹ ਰਾਣੀ ਰਹਿੰਦੇ ਨੇ ਇੱਥੇ, ਬਾਕੀ ਪਰਿਵਾਰ ਇਹਨਾਂ ਦਾ ਸਾਰਾ ਬਾਹਰ ਗਿਆ ਹੋਇਆ ਜੀ।
ਹੂੰ। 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 ਠੀਕ ਹੈ। ਤਾਂ ਕਿੰਨੇ ਬੇਟੇ ਬੇਟੀਆਂ ਦਾ ਕੀ ਉਹਨਾਂ ਦੇ ਗਹਿਣੇ ਵਗੈਰਾ ਸਾਰਾ ਉਹਨਾਂ ਦੀ ਸਮਾਨ ਸੀ ਇਹ ਵਿਆਹ ਦਾ?
ਹਾਂਜੀ। ਦੋਵੇਂ ਬੇਟਿਆਂ ਦਾ ਸੀ ਅਤੇ ਕਜ਼ਨ ਸਿਸਟਰ ਦਾ ਸੀ, ਉਹ ਵੀ ਇੱਥੇ ਜਾਣੀ ਦੇ ਫੜਾ ਕੇ ਗਏ ਹੋਏ ਸੀ, ਉਹ ਵੀ ਬਾਹਰ ਨੇ, ਅਤੇ ਕੁਛ ਆਪਦਾ ਇਹਨਾਂ ਦਾ ਚਾਚਾ ਜੀ ਹੋਰਾਂ ਦਾ ਸੀ ਜਿਹੜਾ ਜੋ।
ਹੂੰ। ਠੀਕ ਹੈ। ਠੀਕ ਹੈ। ਤਾਂ ਹੁਣ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਬਸ ਵੀ ਇਹ ਜਿਹੜੀ ਚੋਰੀ ਆ ਇਹ ਵਾਪਸ ਹੋਣੀ ਕਰਵਾਉਣੀ ਚਾਹੀਦੀ ਹੈ ਪੁਲਿਸ ਵਾਲਿਆਂ ਨੂੰ, ਅਤੇ ਜਿਹੜੇ ਇਹ ਚੋਰ ਨੇ ਇਹਨਾਂ ਨੂੰ ਫੜ ਕੇ ਅੰਦਰ ਦੇਣਾ ਚਾਹੀਦਾ ਅਤੇ ਅੱਗੇ ਨੱਥ ਪਾਉਣੀ ਚਾਹੀਦੀ ਜਿਹੜੇ ਹੋਰ ਪਿੰਡਾਂ ਦੇ ਵਿੱਚ ਵੀ ਚੋਰੀਆਂ ਹੁੰਦੀਆਂ ਨੇ।
ਠੀਕ। ਹੂੰ। ਕਿੰਨੀਆਂ ਕੁ ਚੋਰੀਆਂ ਵੱਧ ਰਹੀਆਂ ਨੇ ਹੁਣ ਪਿੰਡਾਂ ਦੇ ਵਿੱਚ?
ਤਕਰੀਬਨ ਰੋਜ਼ ਹੀ ਸੁਣਦੇ ਹਾਂ ਵੀ ਕਿਤੇ ਪਿੰਡੀ 'ਚ ਹੋ ਗਈ, ਕਿਤੇ ਕਿਸੇ ਪਿੰਡ ਹੋ ਗਈ। ਚੋਰੀਆਂ ਦਾ ਹਲਚਲਾ ਬਹੁਤ ਚੱਲ ਰਿਹਾ।
ਉੱਥੇ ਪਿੰਡ ਦੇ ਸਰਪੰਚ ਨੇ ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ, ਮੌਕੇ ਦੇ ਉੱਤੇ ਪਹੁੰਚਿਆ। ਦੂਜੇ ਪਾਸੇ SHO ਵੀ ਮੌਕੇ ਦੇ ਉੱਤੇ ਪਹੁੰਚੇ ਤੇ ਉਹਨਾਂ ਨੇ ਘਟਨਾ ਦੇ ਵਿੱਚ ਜਾਂਚ ਸ਼ੁਰੂ ਕਰ ਦਿੱਤੀ ਹੈ।
ਪਿੰਡ ਨਮੋਲ 'ਚ ਜੀ ਇਹ ਇੱਕ ਚੋਰੀ ਹੋਈ ਹੈ, ਮੇਰੇ ਆਸ ਗੁਆਂਢ 'ਚ ਹੀ ਹੈ ਅਤੇ ਰਾਤ ਵੱਡੀ ਘਟਨਾ ਹੋਈ ਹੈ ਇਹ ਜਾਣੀ। ਅਤੇ ਪ੍ਰਸ਼ਾਸਨ ਨੂੰ ਵੀ ਮੈਂ ਫੋਨ ਕਰਿਆ 3 ਕੁ ਵਜੇ, ਸਾਨੂੰ ਦੱਸਿਆ 2:45 ਵਜੇ ਇਹਨਾਂ ਨੂੰ ਘਰ ਵਾਲਿਆਂ ਨੂੰ ਪਤਾ ਲੱਗਿਆ ਵੀ ਆਪਣੀ ਚੋਰੀ ਹੋ ਗਈ। ਅਤੇ 2:45 ਕੁ ਵਜੇ ਮੈਂ ਲਗਭਗ ਉਰੇ ਆ ਗਿਆ ਸੀ ਅਤੇ ਜਦੋਂ ਮੈਂ ਆ ਕੇ ਦੇਖਿਆ ਖੜਿਆ ਖੜਿਆ ਹੋਇਆ ਕਰਿਆ ਪਿਆ ਸੀਗਾ, ਅਲਮਾਰੀਆਂ ਅਲਮੂਰੀਆਂ ਦੇ ਜਿੰਦੇ ਜਿੰਦੇ ਲੋਕ ਲੂਕ ਤੋੜੇ ਪਏ ਤੇ। ਉਦੋਂ ਬਾਅਦ ਮੈਂ SHO ਸਾਹਿਬ ਨਾਲ ਗੱਲ ਕਰੀ, ਇਹ ਕਹਿੰਦਾ ਜੀ ਅਸੀਂ ਆ ਰਹੇ ਹਾਂ, ਵੀ ਤੁਸੀਂ ਇਹਦੇ ਵਿੱਚ ਹੱਥ ਹੁੱਥ ਨਾ ਲਾਇਓ, ਅਸੀਂ ਫਿੰਗਰ ਪ੍ਰਿੰਟ ਲਵਾਂਗੇ ਆ ਕੇ। ਅਤੇ ਇੰਨੇ ਇਹ ਆ ਗਏ ਜੀ ਅਤੇ ਆ ਕੇ ਇਹਨਾਂ ਨੇ ਚੈੱਕ ਚੁੱਕ ਕਰਿਆ ਹੁਣ ਅਤੇ ਜਿਵੇਂ ਕੈਮਰੇ ਨੇ ਉਹਨਾਂ ਦੀ ਮਦਦ ਨਾਲ ਹੋਰ ਕੋਈ ਸੁਰਾਗ ਮਿਲਦਾ ਉਹ ਲੱਭ ਰਹੇ ਨੇ। ਤੜਕੇ ਦੀ ਪ੍ਰਸ਼ਾਸਨ ਜਾਣੀ ਇਸ ਕੰਮ 'ਚ ਲੱਗਿਆ ਹੋਏਗਾ।
ਕਿੰਨੇ ਗਹਿਣੇ ਨੇ ਜਿਹੜੇ ਚੋਰੀ ਹੋਏ ਨੇ, ਜਿਵੇਂ ਪਰਿਵਾਰ ਦੱਸ ਰਿਹਾ ਹੈਗਾ?
ਉਹ ਜੀ ਮਤਲਬ 92 ਤੋਲੇ ਕਹਿੰਦੇ ਨੇ ਜੀ ਲਗਭਗ, ਕੁਛ ਨਗਦੀ ਰੁਪਈਏ 'ਤੇ ਲਿਆਂਦੇ ਹੋਏ, ਘਰੇ ਕੰਮ ਚੱਲਦਾ ਸੀ ਇਹਨਾਂ ਦਾ ਮਿਸਤਰੀ ਦਾ।
ਹੂੰ ਹੂੰ ਹੂੰ
ਉਹਦੇ
ਪਰਿਵਾਰ 'ਚ ਕੌਣ ਕੌਣ ਹੈ ਇਹਨਾਂ ਦੇ, ਕੋਈ ਬੇਟਾ ਕੋਈ?
ਪਰਿਵਾਰ 'ਚ ਜੀ ਇਹ ਦੋਨੇ ਜੀ, ਆਮ ਭੋਲਾ ਸਿੰਘ, ਚੂੜ ਸਿੰਘ ਕਹਿ ਦਿੰਦੇ ਨਾਮ ਦਾ ਚੂੜ ਸਿੰਘ ਕਾਗਜ਼ਾਂ 'ਚ, ਅਤੇ ਇਹ ਦੋਨੇ ਜੀ ਇਹ ਤੇ ਗਏ ਜੀ, ਅਤੇ ਇੱਕ ਇਹਨਾਂ ਦੀ ਪੋਤੀ ਹੈ 6-7 ਕੁ ਸਾਲ ਦੀ ਅਤੇ ਇੱਕ ਇਹਨਾਂ ਦੀ ਨੂੰਹ ਹੈ ਜੀ।
ਹੂੰ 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 ਠੀਕ ਹੈ।
ਮੁੰਡੇ ਤਾਂ ਦੋਨੇ ਬਾਊਂਡਰੀ 'ਚ ਬਾਹਰ ਨੇ ਜੀ, ਮੁੰਡੇ ਤਾਂ ਕੋਈ ਹੈ ਨਹੀਂ ਸੀ, ਦੋਨੇ ਬੇਟੇ ਨੇ ਇਹਦੇ ਬਾਹਰ ਨੇ।
ਹੂੰ
ਇਹ ਚਾਰੇ ਜੀ ਤੇ ਜੀ ਇੱਕ ਇੱਕ ਕਮਰੇ 'ਚ ਪਏ ਸੀਗੇ ਰਾਤ, ਅਤੇ ਜਿਹੜੇ ਦੂਜੇ ਕਮਰਿਆਂ 'ਚੋਂ ਇਹ ਚੋਰੀ ਹੋਈ ਆ ਉਹ ਵਿਹਲੇ ਤੇ ਦੋਨੇ।
ਹੂੰ ਠੀਕ ਹੈ।
ਇਸ ਚੀਜ਼ ਦੀ ਅਸੀਂ ਨੇ ਆ ਕੇ ਉਹ ਕਰੀ ਹੈਗੀ ਅਤੇ ਬਾਕੀ ਹੁਣ ਪੁਲਿਸ ਆਪਦੀ ਜਾਂਚ ਪੜਤਾਲ 'ਤੇ ਲੱਗੀ ਹੋਈ ਹੈ ਵੀ ਕੀ ਸੁਰਾਗ ਲੱਭਦਾ ਇਹਨਾਂ ਨੂੰ।
ਹੂੰ ਠੀਕ। ਸਰ, ਜਿਹੜੀ ਰਾਤ ਨਮੋਲ ਪਿੰਡ ਦੇ ਵਿੱਚ ਘਟਨਾ ਹੋਈ ਹੈ, ਉਸ ਨੂੰ ਲੈ ਕੇ ਮੌਜੂਦਾ ਕਿਸ ਤਰ੍ਹਾਂ ਦੀ ਜਾਂਚ ਜਿਹੜੀ ਕੀਤੀ ਜਾ ਰਹੀ ਹੈ?
ਤੇ ਕੁਝ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਨਮੋਲ ਪਿੰਡ ਦੇ ਵਿੱਚ ਕੁਝ ਅਣਪਛਾਤੇ ਬੰਦਿਆਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਸ ਦੇ ਰਿਗਾਰਡਿੰਗ ਅਸੀਂ ਹਰ ਪਹਿਲੂ ਤੋਂ ਜਾਂਚ ਕਰ ਰਹੇ ਹਾਂ, ਜਿਵੇਂ CCTV footage ਹੋ ਗਈ ਤੇ ਫਿੰਗਰਪ੍ਰਿੰਟ ਦੀ ਬਿਊਰੋ ਦੀ ਅਸੀਂ ਹੈਲਪ ਲੈ ਰਹੇ ਹਾਂ। ਬਾਕੀ ਜਾਂਚ ਜਾਰੀ ਹੈ, ਜਿਵੇਂ ਵੀ ਕੁਝ ਹੋਏਗਾ ਤੁਹਾਨੂੰ ਦੱਸ ਦਿੱਤਾ ਜਾਊਗਾ।
ਸਰ, ਮੌਕੇ ਤੇ ਆ ਕੇ ਕਿੰਨਾ ਕੁ ਕੁਛ ਪਤਾ ਲੱਗਿਆ ਜਿਹੜਾ ਪਰਿਵਾਰ ਦਾ ਸੋਨਾ ਚੋਰੀ ਹੋਇਆ ਦੱਸਿਆ ਜਾ ਰਿਹਾ, ਨਗਦੀ ਚੋਰੀ ਹੋਈ ਹੈ, ਕੀ ਕੁਛ ਚੋਰੀ ਹੋਇਆ ਹੁਣ ਤੱਕ?
ਉਹ ਹਲੇ ਜਾਂਚ ਦਾ ਵਿਸ਼ਾ ਹੈ, ਜਿਵੇਂ ਵੀ ਸਾਡੇ ਕੋਲੇ ਗੱਲਬਾਤ ਆਊਗੀ ਸਾਹਮਣੇ ਉਹ ਤੁਹਾਨੂੰ ਦੱਸ ਦਾਂਗੇ।
ਪਰਿਵਾਰ ਵਾਲਿਆਂ ਨੇ?
ਖੈਰ ਦੇਖਿਆ ਜਾਵੇ ਤਾਂ ਅੱਜ ਕੱਲ੍ਹ ਚੋਰਾਂ ਦੇ ਵੱਲੋਂ ਲੋਕਾਂ ਦੇ ਘਰਾਂ ਦੇ ਵਿੱਚ ਲੱਗੇ ਏਸੀਆਂ ਦਾ ਫਾਇਦਾ ਇਸ ਕਦਰ ਚੁੱਕਿਆ ਜਾ ਰਿਹਾ ਹੈ ਕਿ ਲੋਕ ਤਾਂ ਠੰਡੀ ਠੰਡੀ ਹਵਾ ਦੇ ਵਿੱਚ ਘੂਕ ਸੋ ਜਾਂਦੇ ਨੇ ਤਾਂ ਇਹਨਾਂ ਦੇ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।